Punjab ਚੁਰਾਸੀ ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰਦਾਸਪੁਰ ਦੇ ਸਕੀਮ ਨੰਬਰ ਸੱਤ ਇਲਾਕੇ 'ਚ ਅੱਜ ਸਵੇਰ ਤੋਂ ਹੀ ਪੁਲਿਸ ਨੇ ਘੇਰਾ ਪਾਇਆ ਹੋਇਆ ਸੀ ਤੇ ਮਾਮਲਾ ਸੀ ਕਿ ਇੱਥੋਂ ਦੇ ਰਹਿਣ ਵਾਲੇ ਸਾਬਕਾ ਫੌਜੀ ਤੇ ਮੌਜੂਦਾ ਸੈਂਟਰਲ ਜੇਲ੍ਹ ਗੁਰਦਾਸਪੁਰ ਦਾ ਤਾਇਨਾਤ ਕਰਮਚਾਰੀ ਗੁਰਪ੍ਰੀਤ ਸਿੰਘ ਵੱਲੋਂ ਆਪਣੀ ਪਤਨੀ ਤੇ ਸੱਸ ਦਾ ਕਤਲ ਪਿੰਡ ਖੁੱਤੀ ਵਿਖੇ ਕਰਕੇ ਉਹ ਆਪਣੇ ਫਲੈਟ 'ਚ ਲੁਕਿਆ ਬੈਠਾ ਸੀ। ਉਸ ਦੇ ਵੱਲੋਂ ਘਰੇਲੂ ਕਲੇਸ਼ ਦੇ ਚੱਲਦੇ ਪਹਿਲਾਂ ਆਪਣੀ ਪਤਨੀ ਤੇ ਸੱਸ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਉਸ ਤੋਂ ਬਾਅਦ ਗੁਰਦਾਸਪੁਰ ਦੇ ਸੱਤ ਨੰਬਰ ਸਕੀਮ ਵਿਖੇ ਆਪਣੇ ਆਪ ਨੂੰ ਕੁਆਟਰ ਵਿੱਚ ਬੰਦ ਕਰ ਲਿਆ ਗਿਆ। ਗੁਰਪ੍ਰੀਤ ਨੇ ਆਪਣੀ ਡਿਊਟੀ ਵਾਲੀ ਏ ਕੇ ਸੰਤਾਲੀ ਨਾਲ ਘਟਨਾ ਨੂੰ ਅੰਜਾਮ ਦਿੱਤਾ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਇਤਲਾਹ ਮਿਲਦੇ ਹੀ ਐਸਐਸਪੀ ਗੁਰਦਾਸਪੁਰ ਨੇ ਆਪਣੀ ਟੀਮ ਦੇ ਨਾਲ ਸੱਤ ਨੰਬਰ ਸਕੀਮ 'ਚ ਉਕਤ ਕੁਆਟਰ ਨੇ ਘੇਰਾ ਪਾ ਕੇ ਗੁਰਪ੍ਰੀਤ ਨੂੰ ਸਰੈਂਡਰ ਕਰਨ ਲਈ ਕਿਹਾ, ਲੇਕਿਨ ਕਾਫੀ ਜੱਦੋ-ਜਹਿਦ ਦੇ ਬਾਅਦ ਵੀ ਗੁਰਪ੍ਰੀਤ ਨੇ ਆਪਣੇ ਆਪ ਨੂੰ ਪੁਲਿਸ ਹਵਾਲੇ ਨਹੀਂ ਕੀਤਾ ਤੇ ਉਕਤ ਏ ਕੇ ਸੰਤਾਲੀ ਦੇ ਨਾਲ ਹੀ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਪੁਲਿਸ ਦੇ ਵੱਲੋਂ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਹੀ ਮ੍ਰਿਤਕ ਦੀ ਮਾਂ ਤੇ ਧੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਹ ਲੰਬੇ ਸਮੇਂ ਤੋਂ ਆਪਣੀ ਪਤਨੀ ਨੂੰ ਪਰੇਸ਼ਾਨ ਕਰਦਾ ਸੀ ਤੇ ਮਾਰਨ ਦੀਆਂ ਧਮਕੀਆਂ ਦਿੰਦਾ ਸੀ ਤੇ ਜੋ ਕਹਿੰਦਾ ਸੀ ਆਖਿਰ ਉਸਨੇ ਕਰ ਹੀ ਦਿੱਤਾ।
ਜਿਹੜਾ ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ, ਆ ਡਾਲੀਆ ਮਿਰਜਾਨਪੁਰ ਜਿਹੜਾ ਹੈਗਾ, ਅ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਹੈਗਾ, ਐਕਸ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਅ, ਜਿਹੜੇ ਹੈਗੀ ਜੇਲ੍ਹ ਸਿਕਿਉਰਿਟੀ ਹੈ, ਉੱਥੇ ਹੈ ਕੰਮ ਕਰ ਰਿਹਾ ਸੀ। ਅ, ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਅ, ਬਈ ਇਸ ਤਰੀਕੇ ਨਾਲ ਅ, ਹੈਗਾ, ਉਹ ਜੇਲ੍ਹ ਤੋਂ ਵੈਪਨ ਲੈ ਗਿਆ ਇਹਨੇ, ਅ, ਜਿਹੜਾ ਹੈਗਾ ਅ, ਦੁਰਾਂਗਲਾ ਪੁਲਿਸ ਜੁਰਿਸਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਅ, ਉਹਦੀ ਜੋ ਮਦਰ ਹੈਗੀ ਆਪਣੀ ਸਾਸ ਨੂੰ, ਉਹਨੂੰ ਸ਼ੂਟ ਕਰਤਾ। ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦੀਨਾਨਗਰ, ਐਸਐਚਓ ਸਿਟੀ, ਐਸਪੀਡੀ ਸਾਹਿਬ, ਇਹ ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸੂਬੇ ਦੇ ਅ, ਅ, ਜਿਹੜੇ ਹੈਗੀ ਮਲਟੀਪਲ ਟੀਮਾਂ along with S S G team, S S G and S O G ਦੀ ਜਿਹੜੀ ਟੀਮ ਹੈਗੀ, ਅ, ਅ, ਅਸੀਂ ਜਿਹੜਾ ਹੈਗਾ ਅ, ਅ, ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡਨ ਐਂਡ ਸਰਚ, ਜਿਹੜਾ ਹੈਗਾ ਕੰਬਿੰਗ ਆਪਰੇਸ਼ਨ ਕੀਤਾ। Then ਸਾਡੀ ਇੱਕ ਟੀਮ ਇੱਥੇ ਆਈ ਸਾਨੂੰ, ਜਿੱਥੇ ਵੀ ਐਸਐਚਓ ਸਾਹਿਬ ਅ, ਇੱਥੇ ਸੀਗੇ ਐਂਡ ਇਹਨਾਂ ਨੇ ਅ, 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 ਜਦੋਂ ਇਹ- ਇਹ- ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੋਰਡਨ ਆਫ ਕਰ ਲਿਆ ਸੀ। ਅਸੀਂ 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 ਇਹਦੇ ਨਾਲ, ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਐਸਐਚਓ ਸਾਹਿਬ ਨੇ ਕੀਤੀ, ਇਵਨ ਐਸਪੀਡੀ ਸਾਹਿਬ ਨੇ ਕੀਤੀ। ਅਸੀਂ ਪੂਰਾ ਐਫਰਟ ਕੀਤਾ ਅ, ਇਹਨਾਂ ਨੂੰ ਕਨਵਿੰਸ ਕਰਨ ਦਾ, ਬਟ ਜਿਹੜਾ ਹੈਗਾ ਅਨਫੋਰਚੂਨੇਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਲਈ ਹੈਗੀ।
A K ਸੰਤਾਲੀ ਸੀ ਕੋ ਸਰ?
ਜੀ ਜੀ ਜੀ
ਕਿਹੜੀ
ਸਰ, ਕਿੱਥੋਂ ਇਹ ਕਿਸਮ ਦਾ ਇਹਦੇ?
ਦੇਖੋ, ਉਹ ਜੇਲ ਗਾਰਡ ਡਿਊਟੀ 'ਚ ਹੈਗਾ, ਬਾਕੀ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ
ਕਿੱਥੋਂ ਦੀ ਉਹ?
ਤੇ ਸਰ, ਇਹਨੇ ਆਰੋਪੀ ਦਾ ਕੀ ਕਾਰਨ ਦੱਸਿਆ ਮਾਰਨ ਦਾ ਆਪਣੇ?
ਰਹੇ ਹੈਗੇ ਜੀ।
ਵਾਰਨ ਦਾ।
ਦੇ- ਦੇਖੋ- ਦੇਖੋ ਐਜ਼ ਆਫ now investigation ਚੱਲ ਰਹੀ ਦੇਖ ਰਹੇ ਹੈਗੇ, ਬਟ ਪ੍ਰਾਈਮਾ ਫੇਸਾਈ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਅਹ, ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਉਹਦਾ।
ਇਹ ਸਰ, ਇਹ ਮਰ ਉਹ ਮਰ ਮਰ ਗਿਆ ਜੀ ਸਰ, ਇਹ ਮਰ ਗਿਆ ਜੀ।
ਜਦੋਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਫਾਇਰਿੰਗ ਕੀਤੀ ਨਾ ਕੋਈ ਫਾਇਰਿੰਗ ਕੀਤੀ?
ਨਹੀਂ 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 ਜੀ, ਐਜ਼ ਆਫ now ਇਹੋ ਜਿਹਾ ਕੋਈ ਨਹੀਂ ਹੈ ਜੀ। ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਅ, ਤੁਸੀਂ ਦੇਖ ਸਕਦੇ ਹੈਗੇ ਕਿ ਸੱਤ ਨੰਬਰ ਸਕੀਮ ਬੜੀ ਵੀ ਆਈ ਸੀ ਸਕੀਮ ਹੈਗੀ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ, ਕਾਫੀ ਸਾਰੇ ਲੋਕ ਹੈ, ਤਾਂ ਉਹਨਾਂ ਦੀ ਸੇਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਰਡਨ ਕੀਤਾ ਹੈਗਾ। ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ। ਅਸੀਂ ਅ, ਬ- ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਮਿਨੀਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਅ, ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰੈਂਡਰ
ਆਪਣੀ ਸਿਰ 'ਚ ਗੋਲੀ
ਸਾਰੀ
ਕੀਤਾ।
ਮਾਰੀ ਨੇ?
ਸਾਰੀ ਡੈਥ ਹੋ ਗਈ ਇਹਦੀ?
ਅ, ਜੀ ਜੀ ਇਹਦੀ ਡੈਥ ਹੋ ਗਈ।
ਸਿਰ ਸਿਰ 'ਚ ਗੋਲੀ ਮਾਰੀ ਨੇ ਆਪਣੇ ਆਪ ਨੂੰ?
ਜਬ ਉਹ ਉਹ ਸਰ, ਅ, ਅਸੀਂ ਅ, ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਇਹਨਾਂ ਇਹਦੇ ਸ਼ਾਰਟ ਜਿਹੜਾ ਹੈਗਾ ਇੱਕ ਸ਼ਾਰਟ ਜਿਹੜਾ ਹੈਗਾ ਦੇ ਦੇਖੋ, ਉਹ
ਗੋਲੀ ਮਾਰਨ ਦਾ ਕਾਰਨ ਕੀ ਲੱਗਾ ਵੀ ਸੱਸ ਨੂੰ ਸਰ ਪਤਨੀ ਦਾ?
ਡਰਦੇ ਮਾਰੇ।
ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ, ਇਹਨੇ ਜਿੰਨੀ ਜਿਤਨੀ ਅ, ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ, ਉਹਦੇ ਚ ਇਹਦੀ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲਦੀ ਹੈਗੀ ਵਾਈਫ ਦੇ ਨਾਲ, ਇਹਨਾਂ ਦਾ ਫੈਮਿਲੀ ਡਿਸਪਿਊਟ ਹੈ, ਇਸ ਕਰਕੇ ਜਿਹੜਾ ਹੈਗਾ ਉਹ ਹੈ। ਬੜਾ ਅਨਫੋਰਚੂਨੇਟ ਇਨਸੀਡੈਂਟ ਹੈ, ਬਟ ਸਾਡੀ ਟੀਮਾਂ ਨੇ specially S H O city and S P D ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ, ਕਿਉਂਕਿ ਇਮੀਡੀਏਟਲੀ ਕਿਉਂਕਿ ਇਹ ਵੀ ਐਸੀ ਏਰੀਆ 'ਚ ਆ ਕੇ ਜਿਹੜੀ ਕੋਈ ਉਹ ਫਰਦਰ ਡੈਮੇਜ ਨਾ ਹੋ ਜਾਏ, ਤਾਂ ਇਸ ਕਰਕੇ ਅਸੀਂ ਜਿਹੜਾ ਹੈਗਾ ਅ, ਪੂਰਾ ਇਹਨੂੰ ਕੋਰਡਨ ਕੀਤਾ ਹੈਗਾ ਐਂਡ ਪੂਰਾ ਕਨਵਿੰਸ ਕੀਤਾ ਐਂਡ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ, ਬਟ ਕੋਈ ਵੀ ਤਰੀਕੇ ਦਾ ਉਹ ਫਰਦਰ ਡੈਮੇਜ ਹੈ ਉਹ ਨਹੀਂ ਹੋ ਸਕਿਆ ਜੀ। ਤਾਂ ਉਹਦੇ ਲਈ।
ਤੇ ਇਹਦਾ ਦੋ ਹਜ਼ਾਰ ਸੋਲਾਂ ਦੇ ਆਸ-ਪਾਸ ਮੈਰਿਜ ਹੋਈ ਸੀ। ਇਹ ਬੰਦਾ ਸਾਈਕੋ ਟਾਈਪ ਸੀ, ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ। ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ, ਮਹਿਲਾ ਮੰਡਲ 'ਚ ਕੇਸ ਵੀ ਗਿਆ, ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਉਂਦਾ ਸੀ ਉਹਨਾਂ ਨੂੰ। ਤੇ ਦੋ ਹਜ਼ਾਰ ਵੀਹ 'ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ, ਮੇਰੀ ਮਦਰ ਇਕੱਲੇ ਹੀ, ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ, ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋਲ ਨਹੀਂ ਰੋਜ਼ ਇਹਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ। ਇਹ ਦੋ ਹਜ਼ਾਰ ਵੀਹ ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨਾਂ ਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ, ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ। ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ, ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ। ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ। ਇਹ ਰਾਤ ਤਿੰਨ ਵਜੇ ਗਿਆ ਵਾ ਤੇ ਕੰਧ ਇਹਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ। ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ, ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ, ਉਹ ਉੱਥੇ ਡਿੱਗ ਗਈ। ਬਟ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਹੀ ਮੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰਤੀ,
ਤੋਂ ਬਾਅਦ ਇਸਨੇ ਹੁਣ ਜਿਹੜਾ ਵਾ ਅ, ਆਪਣੇ ਆਪਣੇ ਆਪ ਨੂੰ ਗੋਲੀ ਮਾਰ ਕੇ।
ਮਦਰ ਨੂੰ ਵੀ ਗੋਲੀ ਮਾਰਤੀ। ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ।
ਇਹ ਕਿਹਦੇ ਜਿਹਦੇ ਘਰ ਹੈ, ਕਿਹਦਾ ਘਰ ਹੈ ਭੈਣ ਜੀ ਇਹ?
ਹਾਂਜੀ, ਇਹ ਖੁਦ ਦਾ ਘਰ ਹੀ ਇਹਦਾ, ਖੁਦ ਦਾ ਫਲੈਟ ਹੀ। ਹਾਂਜੀ ਹਾਂਜੀ, ਗੁਰਪ੍ਰੀਤ ਦੇ ਖੁਦ ਦਾ ਫਲੈਟ ਹੀ। ਇਹ ਇੱਥੇ ਆ ਕੇ ਲੁੱਕ ਗਿਆ। ਇਹਨੂੰ ਸਵੇਰੇ ਫੋਨ ਵੀ ਅ, ਪੁਲਿਸ ਵਾਲਿਆਂ ਨੇ ਕੀਤਾ, ਮੇਰੇ ਹਸਬੰਡ ਵੀ ਪੁਲਿਸ 'ਚ ਆ, ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿਣ ਤੇ ਕਿ ਤੂੰ ਸਰੈਂਡਰ ਕਰ ਦੇ। ਇਹਨੇ ਕਿਹਾ ਮੀਡੀਆ ਨੂੰ ਬੁਲਾਓ। ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਈਡ ਖੁਦ ਵੀ ਕਰ ਲਿਆ। ਹਾਂਜੀ ਹਾਂਜੀ।